ਇਸ ਵੇਲੇ ਦੀ ਵੱਡੀ ਖਬਰ ਦੇ ਨਾਲ ਤੁਹਾਨੂੰ ਕਰਾਉਣ ਜਾ ਰਹੇ ਹਾਂ ਰੂਬਰੂ। ਰਣਜੀਤਬਾਗ ਦੇ ਨੇੜੇ ਸੂਏ ਦੇ ਵਿੱਚੋਂ ਮਿਲੀ ਬੋਰੀ 'ਚ ਬੰਦ ਨੌਜਵਾਨ ਦੀ ਲਾਸ਼। ਨੌਜਵਾਨ ਦੀ ਪਹਿਚਾਣ ਰੋਹਿਤ ਕੁਮਾਰ ਉਰਫ ਨੋਨੂ ਦੇ ਵਜੋਂ ਹੋਈ ਹੈ, ਜੋ ਕਿ ਦਾਖਲਾ ਪਿੰਡ ਦਾ ਰਹਿਣ ਵਾਲਾ ਹੈ। ਸ਼ੱਕ ਦੀ ਸੂਈ ਆਪਣਿਆਂ ਤੇ ਹੀ ਜਾ ਰਹੀ ਹੈ। ਪੁਲਿਸ ਵੱਲੋਂ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਕੀਤੀ ਜਾ ਰਹੀ ਹੈ ਬਣਦੀ ਕਾਰਵਾਈ। ਪੁਲਿਸ ਦਾ ਦਾਅਵਾ ਹੈ ਕਿ ਮਾਮਲੇ ਨੂੰ ਸੁਲਝਾ ਲਿਆ ਗਿਆ ਹੈ ਤੇ ਕੱਲ੍ਹ ਪ੍ਰੈਸ ਕਾਨਫਰੰਸ ਕਰਕੇ ਦਿੱਤੀ ਜਾਵੇਗੀ ਇਸ ਦੀ ਪੂਰੀ ਜਾਣਕਾਰੀ। ਨੌਜਵਾਨ ਦਾ ਕਤਲ ਕਰਕੇ ਉਸ ਦੀ ਲਾਸ਼ ਨੂੰ ਬੋਰੀ ਵਿੱਚ ਬੰਦ ਕਰਕੇ ਸੁੱਟਿਆ ਗਿਆ ਸੀਗਾ ਇੱਥੇ। ਆਓ ਸੁਣਾਉਂਦੇ ਹਾਂ ਕੀ ਕਹਿਣਾ ਹੈ ਪਰਿਵਾਰਕ ਮੈਂਬਰਾਂ ਅਤੇ ਪੁਲਿਸ ਅਧਿਕਾਰੀਆਂ ਦਾ।
ਮਸਲਾ ਸਾਰੀ ਤੇ ਕੀ ਪਹਿਚਾਣ ਹੋਈ ਹੈ ਲੜਕੇ ਦੀ?
ਅੱਜ ਇੱਕ ਇਨਫੋਰਮੇਸ਼ਨ ਆਈ ਸੀ ਘੰਟਾ ਕੁ ਪਹਿਲਾਂ ਕਿ ਇੱਕ ਇੱਥੇ ਰਣਜੀਤਗੜ੍ਹ ਰਸਤੇ ਦੇ ਉੱਤੇ ਇੱਕ ਡੈੱਡ ਬੋਡੀ ਮਿਲੀ ਆ। ਅਸੀਂ ਮੌਕੇ ਤੇ ਆਏ ਸੀ, ਚੌਂਕੀ ਇੰਚਾਰਜ ਜਿਹੜਾ ਬਰਿਆਰ ਪਹਿਲਾਂ ਆਇਆ ਸੀ ਮੌਕੇ ਤੇ, ਅਸੀਂ ਪਹੁੰਚੇ ਆ।
ਥੋੜਾ ਪਿੱਛੇ ਹੋ ਜਾ। ਹਾਂ।
ਇਹ ਰੋਹਿਤ ਨਾਂ ਦਾ ਲੜਕਾ ਆ, ਦਾਖਲਾ ਪਿੰਡ ਦਾ ਰਹਿਣ ਵਾਲਾ, 18 ਕੁ ਸਾਲ ਇਹਦੀ ਏਜ ਹੈ।
ਹਾਂ।
ਇਹਦੀ ਡੈੱਡ ਬੋਡੀ ਇੱਥੇ ਇਹ ਪਈ ਹੈ, ਨਹਿਰ ਦੇ ਵਿੱਚ ਕੋਈ ਸੁੱਟ ਕੇ ਗਏ ਨੇ ਬੋਰੀ 'ਚ ਪਾ ਕੇ।
ਹਾਂ।
ਔਰ ਅਸੀਂ ਉਹ ਵੈਰੀਫਾਈ ਕਰ ਰਹੇ ਹਾਂ, ਇਹਦਾ ਮਰਡਰ ਹੋਇਆ ਲੱਗਦਾ।
ਹਾਂ।
ਅਸੀਂ ਅਗਾਂਹ ਫਰਦਰ ਇਹਦੀ FIR ਦਰਜ ਕਰਕੇ ਇਨਵੈਸਟੀਗੇਸ਼ਨ ਕਰ ਰਹੇ
ਸਰ, ਉਹਦੇ ਲੜਕੇ ਦਾ ਜਿਹੜਾ ਪਿਤਾ ਉਹ ਦੱਸਦਾ ਪਿਆ ਕਿ ਜਿਹੜਾ ਸ਼ਾਲ ਤੇ ਚੁੰਨੀ ਦਾ ਕੋਈ ਇੱਥੇ ਦੱਸਦਾ ਵੀ ਉਹ ਘਰ ਦਾ ਹੀ ਕੋਈ ਜੀ ਹੈਗਾ, ਕਹਿੰਦਾ ਕਿ ਆਪਣੇ ਆਪ ਉਹਨਾਂ ਨੂੰ ਸ਼ੱਕ ਆ ਕਿ
ਉਹ ਪਾਰਟ ਆਫ ਇਨਵੈਸਟੀਗੇਸ਼ਨ ਆ ਜੀ। ਅਜੇ ਅਸੀਂ ਕਿਸੇ ਜਿੰਨਾ ਚਿਰ ਰਿਜ਼ਲਟ ਤੇ ਨਹੀਂ ਪਹੁੰਚਦੇ ਕਿਸੇ ਫਾਈਨਲ ਤੇ ਆਪਾਂ ਇਸ ਬਾਰੇ
ਲਾਸ਼
ਸਰ, ਕਿੰਨੀ ਕਿੰਨੀ ਏਜ ਆ ਲੜਕੇ ਦੀ ਦੱਸੋ?
ਨਹੀਂ ਕੁਝ। 18 ਸਾਲ ਦੀ ਏਜ ਹੈ ਜੀ।
ਹਾਂ।
ਸਰ, ਹੁਣ ਲਾਸ਼ ਦਾ ਕੀ ਕੀਤਾ ਜਾਏ, ਡੈੱਡ ਬੋਡੀ ਦਾ?
ਅਸੀਂ ਇਹਦਾ ਹੁਣ ਇੱਥੋਂ ਇਹਦੀ ਸਾਰੀ ਆਪਾਂ ਸਾਰੀ FSL ਸਾਡੀ ਟੀਮ ਆ ਰਹੀ ਆ, ਉਹ ਸਾਰਾ ਕਰਵਾ ਕੇ ਇਹਦਾ ਫਿਰ ਇਹਦਾ ਪੋਸਟਮਾਰਟਮ ਕਰਾਇਆ ਜਾਏਗਾ ਔਰ ਇਹਦੇ ਫਾਦਰ ਸਾਹਿਬ ਦੇ ਬਿਆਨਾਂ ਤੇ ਆਪਾਂ ਕਾਰਵਾਈ ਕਰ ਰਹੇ ਹਾਂ।
ਪਤਾ ਲੱਗੇ ਕਿੰਨੇ ਵਜੇ ਇਹ ਲੜਕਾ ਗਾਇਬ ਹੋਇਆ ਸੀ ਤੇ ਕਿੰਨੇ ਵਜੇ ਇਹ
ਇਹ ਸਵੇਰੇ ਇਹ ਦੱਸਣ ਮੁਤਾਬਕ 2-3 ਘੰਟੇ ਪਹਿਲਾਂ ਦੀ ਗੱਲ ਹੈ ਜੋ ਗਾਇਬ ਹੋਇਆ ਔਰ ਕੁਦਰਤੀ ਚਲੋ ਇਹਦੇ ਨਾਲ ਮਿਸ ਹੈਪਨਿੰਗ ਹੋਈ ਹੈ ਇੱਦਾਂ ਦੀ।
ਹਾਂ।
ਬਾਕੀ ਅਸੀਂ ਇਸ ਨੂੰ ਸਾਰੇ ਚੈੱਕ ਕਰ ਰਹੇ ਹਾਂ ਵੀ ਕੀ ਗੱਲ ਹੋਈ ਹੈ ਔਰ ਇਸ ਨੂੰ ਆਪਾਂ ਟਰੇਸ ਕਰਾਂਗੇ ਜੀ।
ਠੀਕ ਹੈ ਸਰ।
ਤਾਂ ਓਕੇ। ਕੀ ਨਾਂ ਹੈ ਤੁਹਾਡਾ ਤੇ ਕੀ ਰਿਸ਼ਤੇ 'ਚ ਤੁਹਾਡਾ ਲੜਕਾ ਲੱਗਦਾ?
ਮੇਰਾ ਨਾਮ ਸਲਵਿੰਦਰ ਕੁਮਾਰ ਆ, ਪਿੰਡ ਮੇਰਾ ਦਾਖਲਾ, ਮੇਰਾ ਭਤੀਜਾ ਲੱਗਦਾ ਸਕਾ ਜੀ।
ਹਾਂ, ਕਿਸ ਤਰ੍ਹਾਂ ਇਹ ਸਾਰੀ ਵਾਰਦਾਤ ਹੋਈ ਹੈ ਤੇ?
ਅਸੀਂ ਸਵੇਰੇ 6 ਕੰਮ ਤੇ ਗਿਆ, ਮੈਂ ਤੇ ਮੇਰਾ ਭਰਾ ਦੋਨੇ ਦਿਨ ਇਕੱਠੇ ਸੀ, ਫੇਰਾ ਲੈ ਕੇ।
ਹਾਂ ਹਾਂ।
ਮੈਂ ਗੁਰਦਾਸਪੁਰ ਪਹੁੰਚਿਆ, ਮੇਰੇ ਭਰਾ ਨੇ ਮੈਨੂੰ ਫੋਨ ਕੀਤਾ, ਕਹਿੰਦਾ ਭਰਾ ਨੰਨੂ ਨੂੰ ਘਰੋਂ ਕੋਈ ਲੈ ਗਿਆ ਚੁੱਕ ਕੇ।
ਹਾਂ।
ਠੀਕ ਆ। ਮੁੜ ਕੇ ਮੈਂ ਸ਼ਹਿਰੋਂ ਆ ਗਿਆ ਭੱਜਾ, ਮੇਰੇ ਚੌਂਕੀ ਜਾ ਰਿਪੋਰਟ ਖਾ ਤੇ ਦੂਜੇ ਭਰਾ ਨੂੰ ਫੋਨ ਕੀਤਾ, ਕਹਿੰਦਾ ਮੈਂ ਚੌਂਕੀ ਆ।
ਹਾਂ।
ਮੁੜ ਕੇ ਮੈਂ ਚੌਂਕੀ ਦੇ ਉਰੇ ਆਇਆ, ਮੇਰਾ ਭਰਾ ਦੂਜਾ ਮਿਲ ਪਿਆ ਤੇ ਮੁੜ ਕੇ ਮੇਰੇ ਭਰਾ ਨੇ ਮੈਨੂੰ ਫੋਨ ਕੀਤਾ, ਕਹਿੰਦਾ ਮੈਂ ਪਾ ਰੋਟੀਆਂ, ਮੈਨੂੰ ਫੋਨ ਨਾ ਕਰ।
ਤੇ ਮੁੜ ਕੇ ਨਾਲ ਹੀ ਫੋਨ ਆ ਗਿਆ 20 10 ਮਿੰਟ ਬਾਅਦ ਮੇਰੇ ਭਰਾ ਦਾ ਵੀ ਆਹ ਉਹ ਲੱਭ ਪਿਆ ਜੀ ਤੇ ਮਾਰਤੇ, ਮਾਰ ਕੇ ਸੁੱਟਤਾ ਸੂਏ ਦੇ ਵਿੱਚ।
ਕੋਈ ਰੰਜਿਸ਼ ਰੁੰਜਿਸ਼ ਹੈਗੀ ਪੁਰਾਣੀ ਕਿ ਪਿੰਡ ਦੇ ਵਿੱਚ?
ਭਾਈ ਸਾਨੂੰ ਕੁਛ ਨਹੀਂ ਪਤਾ, ਸਵੇਰੇ 6 ਵਜੇ ਕੰਮ ਤੇ ਜਾਣਾ, ਮੈਂ ਸ਼ਾਮੀ 8 ਵਜੇ ਆਉਣਾ।
ਕਿੰਨੇ ਭੈਣ ਭਰਾ ਸੀ ਇਹ?
ਇਹ ਦੋ ਭੈਣ ਭਰਾ ਆ।
ਇਹ ਦੋ ਭੈਣ ਭਰਾ ਹੈ। ਇਹ ਵੱਡਾ ਕਿ ਛੋਟਾ?
ਇਹ ਵੱਡਾ।
ਇਹ ਵੱਡਾ। ਫਾਦਰ ਸਾਹਿਬ ਕੀ ਕਰਦੇ ਆ ਇਹਨਾਂ ਦੇ?
ਆਟੋ ਚਲਾਉਂਦੇ ਆ।
ਆਟੋ ਚਲਾਉਂਦੇ ਆ। ਕੀ ਮੰਗ ਕਰਦੇ ਹੋ ਤੁਸੀਂ ਪੁਲਿਸ ਤੋਂ?
ਮੈਂ ਕਹਿੰਦਾ ਨਿਆਂ ਚਾਹੀਦਾ ਜੀ।
ਇੱਕ ਮਿੰਟ, ਇੱਕ ਮਿੰਟ।
ਦੇਖੋ, ਜਿੱਦਾਂ ਸੱਟਾਂ ਮੇਰੇ ਭਰਾ ਭਤੀਜੇ ਮਾਰ ਕੇ ਉਹਨਾਂ ਮਾਰਿਆ, ਇੱਦਾਂ ਮੈਨੂੰ ਨਿਆਂ ਚਾਹੀਦਾ। ਤੇ ਉਹਨੂੰ ਇੱਦਾਂ ਸੱਟਾਂ ਮਾਰ ਕੇ ਮੁਲਾਜ਼ਮ ਤਾਂ ਉਹਨੂੰ ਇੱਦਾਂ ਵਿੱਚ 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 ਜਾਂ ਗੋਲੀ ਮਾਰ।
ਸ਼ੱਕ ਹੈਗਾ ਕਿ ਸ਼ੱਕ ਹੈਗਾ ਕਿਸੇ ਦੀ?
ਦੇਖੋ, ਸ਼ੱਕ ਹੈਗਾ, ਜਿਹੜਾ ਸ਼ੱਕ ਆ ਆਪੇ ਸਿੱਧ ਕਲੀਅਰ ਹੋਣਾ।
ਪਰ ਇੱਕ ਮਿਸਟਰੀ ਵਿੱਚ ਨਿਕਲਦੀ ਪਈ ਹੈ, ਉਹ ਦੱਸਦੇ ਪਏ ਕਿ ਜਿਹੜੇ ਦੇ ਨਾਲ ਲਪੇਟੇ ਦਾ ਉਹ ਘਰ ਦੇ ਹੀ ਕੱਪੜੇ ਹੈਗੇ ਆ।
ਭਾਜੀ, ਮੈਨੂੰ ਕੁਛ ਨਹੀਂ ਪਤਾ, ਜੇ ਘਰ ਦੇ ਕੱਪੜੇ, ਜੇ ਮੇਰਾ ਘਰ ਦਾ ਜੀ ਹੋਏਗਾ ਨਾਲ ਤਾਂ ਉਹਨੂੰ ਵੀ ਸਜ਼ਾ ਨਾਲ ਮਿਲਣੀ ਚਾਹੀਦੀ ਹੈ।
ਠੀਕ ਹੈ ਜੀ।
ਭਰਾ ਦਾ ਕੀ ਨਾਂ ਆ?
ਰਮੇਸ਼ ਕੁਮਾਰ, ਰਮੇਸ਼ ਲਾਲ।
ਓਕੇ।